ਗੁਰਦੁਆਰੇ ਦੇ ਵਿੱਚ ਗ੍ਰੰਥੀ ਸਿੰਘ ਅਨਾਉਂਸਮੈਂਟ ਕਰ ਰਿਹਾ ਸੀ ਇੱਥੇ ਲੋਕਾਂ ਦੀ ਜਾਨਾਂ ਬਚਾਰ ਰਿਹਾ ਸੀ ਉਹਨਾਂ ਨੂੰ ਸਾਵਧਾਨ ਕਰਕੇ ਸੁਚੇਤ ਕਰਕੇ ਪਰ ਉਸ ਨੂੰ ਨਹੀਂ ਸੀ ਪਤਾ ਕਿ ਮਕਰੋਂ ਉਸ ਦਾ ਹੀ ਘਰ ਹੜ ਦੇ ਵਿੱਚ ਰੁੜ ਜਾਵੇਗਾ ਅਪਾਹਜ ਗ੍ਰੰਥੀ ਸਿੰਘ ਦਾ ਘਰ ਹੜ ਦੀ ਮਾਰ ਨੇ ਉਜਾੜ ਦਿੱ ਰਖ ਦਿੱਤਾ ਜਿਸ ਦਿਨ ਹੜ ਆਏ ਗ੍ਰੰਥੀ ਸਿੰਘ ਗੁਰਦੁਆਰੇ ਦੇ ਵਿੱਚ ਲੋਕਾਂ ਨੂੰ ਆਪਣਾ ਸਮਾਨ ਅਤੇ ਪਰਿਵਾਰ ਬਚਾਉਣ ਦੇ ਲਈ ਅਨਾਉਂਸਮੈਂਟ ਕਰ ਰਿਹਾ ਸੀ ਉਸ ਨੂੰ ਨਹੀਂ ਸੀ ਪਤਾ ਕਿ ਉਹ ਤੇ ਲੋਕਾਂ ਨੂੰ ਬਚਾ ਰਿਹਾ ਹੈ ਪਰ ਕੁਝ ਸਮੇਂ ਬਾਅਦ ਉਸ ਦਾ ਹੀ ਘਰ ਹੜ ਦੀ ਮਾਰ ਹੇਠਾਂ ਜਾਵੇਗਾ ਇਸ ਮੌਕੇ ਗਲਬਾ ਦੌਰਾਨ ਪਿੰਡ ਰਤਕ ਛਤਰ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਦੱਸਿਆ ਕਿ ਰਾਤ 2 ਵਜੇ ਅਚਾਨਕ ਪਾਣੀ ਦਾ ਹੜ ਵੱਧ ਗਿਆ ਅਤੇ ਉਹ ਗੁਰਦੁਆਰਾ ਸਾਹਿਬ ਪਹੁੰਚਿਆ ਤੇ ਉਸ ਦੇ ਵੱਲੋਂ ਅਨਾਉਂਸਮੈਂਟ ਸ਼ੁਰੂ ਕੀਤੀ ਗਈ ਉਸ ਦੇ ਵੱਲੋਂ ਲਗਾਤਾਰ ਅਨਾਉਂਸਮੈਂਟ ਕੀਤੀ ਗਈ ਤਾਂ ਜੋ ਲੋਕ ਸੁਚੇਤ ਹੋ ਸਕਣ ਸਾਵਧਾਨ ਰਹਿ ਸਕਣ ਪਰ ਪਿੰਡ ਦੇ ਹੀ ਇੱਕ ਵਿਅਕਤੀ ਨੇ ਉਸ ਦੇ ਕੋਲ ਜਾ ਕੇ ਪੁੱਛਿਆ ਕਿ ਉਸ ਦੇ ਘਰ ਦਾ ਕੀ ਹਾਲ ਹੈ ਪਰਿਵਾਰ ਦਾ ਕੀ ਹਾਲ ਹੈ ਤੇ ਜਦੋਂ ਗ੍ਰੰਥੀ ਸਿੰਘ ਨੇ ਫੋਨ ਕਰਕੇ ਪੁੱਛਿਆ ਘਰ ਦੇ ਵਿੱਚ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਤਾਂ ਸਾਰਾ ਘਰ ਹੀ ਹੜ੍ਹ ਦੇ ਵਿੱਚ ਟੈਟੇਰੀ ਹੋ ਗਿਆ ਅਤੇ ਮਿੱਟੀ ਦੇ ਵਿੱਚ ਮਿਲ ਗਿਆ ਉਸ ਨੇ ਦੱਸਿਆ ਕਿ ਮੇਰੇ ਪਰਿਵਾਰ ਨੇ ਬਹੁਤ ਮੁਸ਼ਕਿਲ ਦੇ ਨਾਲ ਭੱਜ ਕੇ ਜਾਨ ਬਚਾਈ ਗ੍ਰੰਥੀ ਸਿੰਘ ਨੇ ਐਵੇਂ ਕਿਹਾ ਕਿ ਮੈਨੂੰ ਨਹੀਂ ਪਤਾ ਮੇਰਾ ਘਰ ਹੁਣ ਕਿੱਦਾਂ ਬਣੇਗਾ ਪਰ ਜਿਸਨੇ ਉਜਾੜਿਆ ਹੈ ਉਹੀ ਹੁਣ ਮੇਰਾ ਘਰ ਬਸਾਏਗਾ ਥੋੜਾ ਥੱਲੇ ਹੀ ਮੁੜ ਕੇ ਜਦੋਂ ਫੇਰ ਗਏ ਆ 4 ਵਜੇ ਤੇ ਪਹਿਲਾਂ ਸ਼ਰਾਨ ਬਣ ਕੀਤਾ ਸਾਡੇ ਗਵਾਂਢੀ ਉਸਨੂੰ ਫੋਨ ਕਰ ਦਿੱਤਾ ਵੀ ਚਾਚਾ ਜੀ ਮੇਰੇ ਲੱਗਦੇ ਆ ਕਿ ਲੋਸਮੈਂਟ ਫੇਰ ਕਰ ਜਾਗੇ ਜਾਂ ਕੋਈ ਗੱਲ ਨਹੀਂ ਬਾਰਸ਼ ਬੜੀ ਹੋਣੀ ਮੈਂ ਥੋੜੀ ਹਮ ਗਦੀ ਨਾ ਉਹਦਾ ਜਾਂਦੇ ਜਾਂਦੇ ਨੀਂਦ ਤੇ ਜਾਣੇ ਨੂੰ ਜਾ ਕੇ ਲੋਸਮੈਂਟ ਕਰਦਾ ਰਿਆਂ ਤੇ ਮੁੜ ਕੇ ਸਾਡੇ ਗਵਾਂਢੂ ਹੀ ਮੁੰਡਾ ਗੁਰਦਰਾ ਸਾਹਿਬ ਮੰਦਮੀ ਜਾਣੇ ਕਿਸੇ ਮੈਂ ਜਾਣੇ ਸਾਡੇ ਘਰੇ ਨਹੀਂ ਮੇਰੇ ਅਜੇ ਤਵੰਦਾਂ ਨੂੰ ਫੋਨ ਕਰਤਾ ਜਾਂ ਜਾਵਾਜ ਮਾਰ ਲਿਆ ਮੈਂ ਫੋਨ ਕਰਤਾ ਤਾਂ ਮੁੰਡੇ ਨੇ ਫੋਨ ਕੇ ਕਿ ਤੁਸੀਂ ਇੱਥੇ ਗੁਰਦਰਾ ਸਾਹਿਬ ਆਜੋ ਪਾਣੀ ਉਪੋਂ ਦੀ ਟੈਂਡਾ ਦਾ ਰੋਲ ਤੇਜ਼ ਜੀ ਆ ਇਹਨਾਂ ਨੇ ਜੇੜ ਮਰਦਾ ਮਰਦਾ ਫਰਾਂ ਇੱਥੇ ਗੜਗੜੇ ਹੋ ਗਿਆ ਪਾਣੀ ਤੇ ਚਲ ਗੁਰਦਰਾ ਸਾਹਿਬ ਚਲ ਗਏ ਅਹੀਂ ਫਿਰ ਇੱਕ ਦੋ ਦਿਨ ਰਹੇ ਆ ਉੱਥੇ ਉਥੇ ਨਹੀਂ ਹੈ ਫਿਰ ਹੁਣ ਹੁਣ ਅਸੀਂ ਆਪਣੇ ਇੱਥੇ ਰਹਨੇ ਚਾਹਤਾ ਜੀ ਜਿ ਘਰ ਮasha ਅੱਲਾ ਦੇ ਗਵਾਹੀ ਹੈ ਤੁਸੀਂ ਆਪੇ ਲੋਸਮੈਂਟ ਕਰਦੇ ਰਹੇ ਹੋ ਆਪਣਾ ਘਰ ਵੇਖਿਆ ਨਹੀਂ ਆਪਣਾ ਅਸੀਂ ਆਖਿਆ ਚਲੋ ਇਹ ਨਗੜਾ ਨਹੀਂ ਲੱਗਾ ਉਸਨੋਂ ਪਾਣੀ ਇਹ ਕਰੀ ਕੋਈ ਗੱਲ ਦੀ ਬਾਤ ਕਰ ਲੈਂਦੇ ਆ ਪਰ ਇਹਨਾਂ ਪਤਾ ਨਹੀਂ ਪਏ ਕਿ ਇਹ ਪਾਣੀ ਦੀ ਸਪੀਡ ਹੀ ਬੜੀ ਤੇ ਬੜੀ ਸਪੀਡ ਚੜਿਆ ਤਾਂ ਪਰਿਵਾਰ ਚ ਕੌਣ ਕੌਣ ਸੀ ਅੱਜ ਪਰਿਵਾਰ ਚ ਮੈਂ ਤੇ ਮੇਂ ਨਾਲ ਸੀ ਤੇ ਮੇਰਾ ਬੇੜਾ 12 ਸਾਲ ਦਾ ਦਾ ਛੋਟਾ ਹੈ ਜਦੋਂ ਪਾੜ ਲੱਗਾ ਉਦੋਂ ਸਮਾਨ ਕੱਢਿਆ ਗਿਆ ਕਿੰਨੇ ਕੱਢਿਆ ਨਹੀਂ ਸਮਾਨ ਕੱਢਣ ਦਾ ਮੌਕਾ ਨਹੀਂ ਮਿਲਿਆ ਤੇ ਜਿਹਦਾ ਨਾ ਬੂਆ ਖੁੱਲ ਮਾਰਿਆ ਸਿਰਫ ਅਜੰਦਰੇ ਮਾਰੇ ਨੇ ਅੰਦਰ ਬਾਹਰ ਨਾਲ ਜਿਹਨੂੰ ਗੇੜ ਮਾਰਿਆ ਉਹ ਜ਼ਗੜ ਗੜੇ ਪਾਣੀ ਹੋ ਗਿਆ ਹੈ ਹੋਰ ਬਸ ਖਾਲੀ ਹੱਥੀ ਗਏ ਨੇ ਇੱਥੇ ਆਪਣੇ ਰੀੜੇ ਵੀ ਨਹੀਂ ਸਾਡੇ ਕੋਲ ਨਿਕਲਿਆ ਤੇ ਇੱਥੇ ਦਾ ਹੀ ਇੰਦਾ ਹੀ ਹੈ ਕਮਰੇ ਦੇਖੇ ਸਾਰੇ ਖਾਲੀ ਘਰ ਫਿਰ ਖਾਲੀ ਪੂਰਾ ਹੀ ਹੋ ਚੁੱਕਾ ਜਿਹੜਾ ਜਿਹੜਾ ਥੋੜਾ ਬੋਲਾ ਵਜਾ ਸਮਾਨ ਉਹ ਇੱਥੇ ਲਾਇਆ ਉਹ ਵੀ ਪਰ ਭਿੱਜਿਆ ਹੈ ਖਰਾਬ ਫਰਿੱਜ ਫਰਿੱਜ ਸਾਬ ਡੁੱਬੀਆਂ ਨੇ ਸਾਰਾ ਪਾਣੀ ਇੱਥੇ ਬਹੁਤ ਇੰਨਾ ਨਹੀਂ ਜੇਦੋ ਫਰਾਉ ਉਸੀ ਤੇ ਉਹ ਟੁੱਟਿਆ ਨਾ ਉਦੋਂ ਉਹਨੂੰ ਫਿਰ ਸਾਡਾ ਸਾਡੇ ਜਿਹੜਾ ਘੜਿਆ ਪਾਣੀ ਪਾਣੀ ਦੱਸਿਆ ਜੇ ਰੋ ਵੀ ਤੁਸੀਂ ਆਪ ਗੁਰਦੁਆਰਾ ਸਾਹਿਬ ਲੋਕਾਂ ਨੂੰ ਬਚਾਉਂਦੇ ਰਹੀਏ ਪਰ ਸਾਡਾ ਆਪਣਾ ਵੀ ਘਰ ਟੁੱਟਾ ਦੱਸਿਆ ਤਾਂ ਹੈ ਪਰ ਮੇਰੇ ਕੋਲ ਆਇਆ ਨਹੀਂ ਨਾ ਜਾਣਾ ਇਦਾਂ ਪਾਣੀ ਬੜਾ ਹੈ ਚੰਗੇ ਪਰ ਬੰਦੇ ਕੋਈ ਨਹੀਂ ਲੱਗਿਆ ਜਾਂਦਾ ਤੇ ਮੈਂ ਫਿਰ ਕਿਦੋਂ ਹੈਂਡੀਕਾਫ ਨਹੀਂ ਨਾ ਕਿ ਆ ਜਾਣਾ ਅਹੀਂ ਮੇਰਾ ਅਗਲੇ ਦਿਨਾਂ ਮੈਂ ਹਾਂ ਸਾਰਿਆਂ ਦੇ ਨਾਲ ਹੀ ਜੋ ਹੋ ਗਿਆ ਠੀਕ ਹੋ ਗਿਆ ਕਪੜਾ ਲੀੜਾ ਸਾਰਾ ਕਰਾਓਗੇ ਹਾਂਜੀ ਕਪੜਾ ਲੀੜਾ ਤਾਂ ਬਜਿਆ ਹੀ ਨਹੀਂ ਤੇ ਸਾਬ ਉਹ ਖਰਾਬ ਹੋ ਗਿਆ कोरोना ਰਲ ਗਿਆ ਸਸਿਗਾਂ ਤੁਰੜ ਗਿਆ ਦੇ ਕੋਈ ਇਤਰਾ ਹੀ ਢਿੱਜ ਕੁਝ ਗਿਆ ਬੜਾ ਔਖਾ ਹੁੰਦਾ ਦੁਬਾਰਾ ਬਣਾਉਣਾ ਦੁਬਾਰਾ ਤੁਹਾਨੂੰ ਪਤਾ ਹੁਣ ਕਿਤਨਾ ਬੜਾ ਔਖਾ ਬਣਾਇਆ ਹੁੰਦਾ ਥੋੜਾ ਥੋੜਾ ਕਰਕੇ ਹੁਣ ਇੱਕ ਯਕਦਾਂ ਸਾਰਾ ਬੂਹ ਖਰਾਬ ਹੋ ਗਿਆ